ਸੂਹੀ ਮਹੱਲਾ ਪੰਜਵਾਂ, ਸੂਹੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 746 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਤਉ ਮੈਂ ਆਇਆ ਸ਼ਰਣੀ ਆਇਆ। ਸਾਹਿਬ ਕਹਿੰਦੇ, ਹੇ ਪ੍ਰਮਾਤਮਾ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ। ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਾਰੇ ਦਰ ਛੱਡ ਕੇ, ਕਿਉਂਕਿ ਤੇਰੇ ਵਰਗਾ ਕੋਈ ਦਰ ਮੈਨੂੰ ਮਿਲਿਆ ਨਹੀਂ, ਇਸੇ ਕਰਕੇ ਮੈਂ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹਾਂ। ਭਰੋਸੇ ਆਇਆ ਕਿਰਪਾ ਆਇਆ, ਆਪ ਜੀ ਦੀ ਕਿਰਪਾ ਸਦਕਾ ਆਪ ਜੀ ਨੇ ਤਰਸ ਕੀਤਾ ਤੇ ਮੇਰੇ ਅੰਦਰ ਉਦਮ ਹੋਇਆ ਤੇ ਮੈਂ ਆਪ ਜੀ ਦੇ ਉਦਮ ਸਦਕਾ ਹੀ ਆਪ ਜੀ ਦਾ ਭਰੋਸਾ ਲੈ ਕੇ ਆਪ ਜੀ ਦੇ ਦਰ ਦੇ ਉੱਤੇ ਆਇਆ ਹਾਂ। ਜਿਉ ਭਾਵੈ ਤਿਉ ਰਾਖੋ ਸੁਆਮੀ, ਮਾਰਗ ਗੁਰੈ ਪਠਾਇਆ। ਜਿਵੇਂ ਆਪ ਜੀ ਨੂੰ ਚੰਗਾ ਲੱਗਦਾ ਇਵੇਂ ਹੀ ਮੇਰੀ ਇੱਜ਼ਤ ਪਤ ਰੱਖੋ, ਕਿਉਂਕਿ ਗੁਰੂ ਨੇ ਹੀ ਮੈਨੂੰ ਇਹ ਮਾਰਗ ਦੱਸਿਆ ਹੈ ਕਿ ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਕਿਵੇਂ ਜਾਣਾ ਹੈ। ਰਹਾਉ ਮਹਾ ਦੁੱਤਰ ਮਾਇਆ ਜੈਸੇ ਪਵਨ ਚਲਾਇਆ। ਹੇ ਪਾਤਸ਼ਾਹ ਜੀ, ਸੰਸਾਰ ਦੀ ਮਾਇਆ ਜਿਹੜੀ ਹੈ, ਜਿਵੇਂ ਇੱਕ ਹਨੇਰੀ ਆਉਂਦੀ ਹੈ ਤੇ ਹਨੇਰੀ ਦੇ ਨਾਲ ਅਨੇਕਾਂ ਦਰਖਤ ਘਰ ਉਡਾ ਕੇ ਲੈ ਜਾਂਦੀ ਹੈ, ਇਸੇ ਤਰ੍ਹਾਂ ਇਹ ਮਾਇਆ ਰੂਪੀ ਹਨੇਰੀ ਜਦੋਂ ਵਿਕਾਰਾਂ ਦੀ ਆਉਂਦੀ ਹੈ ਤੇ ਮੇਰੇ ਅੰਦਰੋਂ ਚੰਗੇ ਗੁਣ ਖਤਮ ਕਰ ਦਿੰਦੀ ਹੈ। ਇਸ ਮਾਇਆ ਰੂਪੀ ਹਨੇਰੀ ਤੋਂ ਮੈਨੂੰ ਆਪ ਹੀ ਬਚਾਓ। ਸੁਨ ਸੁਨ ਹੀ ਡਰਾਇਆ ਕਰੋ ਧਰਮ ਰਾਇਆ। ਮੇਰਾ ਮਨ ਜਿਹੜਾ ਹੈ ਵਿਕਾਰਾਂ ਦੇ ਅੱਗੇ ਡਰ ਗਿਆ ਹੈ ਅਤੇ ਜੋ ਧਰਮ ਰਾਏ ਦਾ ਲੇਖਾ ਜੋਖਾ ਹੈ ਉਸ ਦੇ ਵਿੱਚ ਇਸ ਮੇਰੇ ਮਨ ਨੇ ਪੈ ਜਾਣਾ ਹੈ। ਕਿਰਪਾ ਕਰੋ, ਇਸ ਹਨੇਰੇ ਤੋਂ, ਇਸ ਹਨੇਰੀ ਤੋਂ ਆਪ ਬਚਾਓ। ਗ੍ਰਹਿ ਅੰਧ ਕੋ ਪਾਇਆ। ਮੇਰੇ ਹਿਰਦੇ ਰੂਪੀ ਘਰ ਦੇ ਵਿੱਚ ਹਰ ਵਿਕਾਰਾਂ ਦਾ, ਵਹਿਮਾਂ ਭਰਮਾਂ ਦਾ ਹਨੇਰਾ ਹੈ ਅਤੇ ਮੈਂ ਇਸ ਖੂਹ ਰੂਪੀ ਹਨੇਰੇ ਦੇ ਵਿੱਚ ਡਿੱਗ ਰਿਹਾ ਹਾਂ। ਪਾਵਕ ਸਗਰਾਇਆ, ਮੈਨੂੰ ਕਿਰਪਾ ਕਰਕੇ ਸੰਸਾਰ ਰੂਪੀ ਸਾਗਰ ਵਿਸ਼ੇ ਵਿਕਾਰਾਂ ਦੀਆਂ ਲਹਿਰਾਂ ਤੋਂ ਬਚਾਓ। ਗਹੀ ਓਟ ਸਧਾਇਆ, ਇਸ ਕਰਕੇ ਮੈਂ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹਾਂ। ਨਾਨਕ ਹਰ ਧਿਆਇਆ, ਦਾਸ ਨਾਨਕ ਨੇ ਸ਼ਰਨ ਦੇ ਵਿੱਚ ਆ ਕੇ ਉਸ ਪਰਮਾਤਮਾ ਨੂੰ ਧਿਆਇਆ। ਅਬ ਮੈਂ ਪੂਰਾ ਪਾਇਆ, ਸਾਹਿਬ ਕਹਿੰਦੇ ਹੁਣ ਮੈਂ ਪੂਰੇ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।